ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਸੱਤ ਸੱਤ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਜੀ, ਚਾਰ ਕੁੰਡੇ ਆਪਾਂ ਵੱਧ ਪਾਏ ਆ। ਡਿਜ਼ਾਈਨ ਆਪਾਂ ਕੋਟੀ, ਸਵੈਟਰ, ਜੈਕਟ ਬਣਾਉਣਾ ਜਦੋਂ ਆਪਾਂ ਕੁੰਡੇ ਸੱਤ ਸੱਤ ਕੁੰਡਿਆਂ ਦੇ ਹਿਸਾਬ ਨਾਲ ਅਲੱਗ ਲੈਣੇ, ਚਾਰ ਕੁੰਡੇ ਆਪਾਂ ਵੱਧ ਲੈਣੇ ਆ ਜੀ। ਬਾਕੀ ਜੇ ਇੱਕ ਦੋ ਕੁੰਡਾ ਇੱਧਰ ਉੱਧਰ ਹੁੰਦਾ ਤਾਂ ਕੋਈ ਗੱਲ ਨਹੀਂ ਜੀ, ਅਤੇ ਡਿਜ਼ਾਈਨ ਦੇ ਹਿਸਾਬ ਨਾਲ ਚਾਰ ਕੁੰਡੇ ਵੱਧ ਚਾਹੀਦੇ। ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਬਣਦਾ ਜੀ। ਅਤੇ ਜ਼ਰੂਰ ਵੀਡੀਓ ਨੂੰ ਐਂਡ ਤੱਕ ਦੇਖਿਓ। ਅਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਅਤੇ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕਰਾਇਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅਤੇ ਲਓ ਜੀ, ਆਪਾਂ ਸੌਰੀ ਸਿੱਧੇ ਪਾਸੇ ਹੈਗੇ ਆ, ਦੋ ਕੁੰਡੇ ਬਣਾਵਾਂਗੇ ਜੀ ਆਪਾਂ ਉਲਟੇ। ਆ ਪਹਿਲਾਂ ਆਪਾਂ ਦੋ ਸਲਾਈਆਂ ਉਲਟੀਆਂ ਉਲਟੀਆਂ ਬਣਾ ਲਈਆਂ ਸੀਗੀਆਂ। ਪੰਜ ਕੁੰਡੇ ਆਪਾਂ ਬਣਾਵਾਂਗੇ ਜੀ ਸਿੱਧੇ। ਫਿਰ ਦੋ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ, ਦੋ ਕੁੰਡੇ ਉਲਟੇ। ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲੈਂਦੇ ਹਾਂ ਜੀ। ਉਲਟੀ ਸਾਈਡ ਆ ਕੇ ਆਪਾਂ ਦੋ ਕੁੰਡੇ ਸਿੱਧੇ ਬਣਾਵਾਂਗੇ ਜੀ। ਆਹ ਵਾਲਾ ਕੁੰਡਾ ਤਾਰ ਕੇ ਦੋ ਕੁੰਡੇ ਸਿੱਧੇ। ਇੱਥੇ ਆਪਾਂ ਇੱਕ ਕੁੰਡਾ ਇਸ ਤਰ੍ਹਾਂ ਸਿੰਪਲ ਬਣਾਵਾਂਗੇ, ਫਿਰ ਵਲ ਪਾਵਾਂਗੇ, ਇੱਕ ਕੁੰਡਾ ਉਲਟਾ, ਫਿਰ ਵਲ ਪਾ ਕੇ ਦੋ, ਤਿੰਨ, ਇਸ ਤਰ੍ਹਾਂ ਵਲ ਪਾ ਕੇ ਆਪਾਂ ਪੰਜੇ ਕੁੰਡੇ ਬਣਾ ਲੈਣੇ ਆ ਜੀ। ਦੋ ਕੁੰਡੇ ਉਲਟੇ, ਸੌਰੀ ਸਿੱਧੇ। ਇੱਥੇ ਦੇਖੋ ਜੀ, ਪਹਿਲਾ ਕੁੰਡਾ ਆਪਾਂ ਇਸ ਤਰ੍ਹਾਂ ਸਿੰਪਲ ਬਣਾ ਲੈਣਾ, ਫਿਰ ਵਲ ਪਾ ਕੇ ਉਲਟੇ ਬਣਾ ਲੈਣੇ ਕੁੰਡੇ। ਜਾਣੀ ਦੀ ਆਪਾਂ ਡਬਲ ਬਣਾ ਲੈਣੇ ਕੁੰਡੇ। ਦੇਖੋ ਜੀ, ਇਸ ਤਰ੍ਹਾਂ ਉਲਟੀ ਸਾਈਡ ਤੋਂ ਦੋ ਕੁੰਡੇ ਸਿੱਧੇ, ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ।
ਸਿੱਧੇ ਪਾਸੇ ਆ ਗਏ ਜੀ, ਆਪਾਂ ਇੱਕ ਕੁੰਡਾ ਉਤਾਰਿਆ, ਦੋ ਕੁੰਡੇ ਉਲਟੇ। ਹੁਣ ਦੇਖੋ ਜੀ, ਆਪਾਂ ਇਹ ਪੰਜ ਕੁੰਡੇ ਜਿਹੜੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਉਤਾਰ ਲੈਣਾ। ਜਿਹੜੇ ਵਲ ਪਾਏ ਕੁੰਡੇ ਆ ਉਹ ਆਪਾਂ ਨੇ ਛੱਡ ਦੇਣੇ ਆ। ਇਹਦੇ ਨਾਲ ਆਪਣੇ ਆਹ ਵਾਲੇ ਕੁੰਡੇ ਆ ਲੂਜ ਹੋ ਜਾਣਗੇ, ਨਾ ਤਾਂ ਇਹ ਜ਼ਿਆਦਾ ਲੂਜ ਹੋਣਗੇ ਤੇ ਨਾ ਘੱਟ। ਸਿਲਾਈ ਇਸ ਤਰ੍ਹਾਂ ਪਾਵਾਂਗੇ, ਵਿੱਚ ਦੀ ਕੱਢਾਂਗੇ ਇੱਕ ਵਾਰੀ, ਵਲ ਪਾ ਕੇ ਦੋ ਵਾਰੀ, ਤਿੰਨ ਕੁੰਡੇ ਬਣਾ ਲੈਣੇ ਆਪਾਂ ਪੰਜਾਂ ਤੋਂ, ਦੋ ਕੁੰਡੇ ਉਲਟੇ। ਫਿਰ ਆਪਾਂ ਵਲ ਪਾਏ ਕੁੰਡੇ ਛੱਡਾਂਗੇ। ਜਿਹੜੇ ਆਪਣੇ ਸੇਮ ਕੁੰਡੇ ਉਹ ਆਪਾਂ ਸਿਲਾਈ 'ਤੇ ਲੈ ਲੈਣੇ, ਜਿਹੜਾ ਵਲ ਪਾਏ ਉਹ ਆਪਾਂ ਉਤਾਰ ਦੇਣਾ। ਬਹੁਤ ਸੌਖਾ ਤੇ ਸੋਹਣਾ ਡਿਜ਼ਾਈਨ ਹੈ, ਕੋਈ ਵੀ ਬਣਾ ਸਕਦਾ। ਆਪਾਂ ਇੱਕ ਵਾਰੀ ਬਣਾ ਲਿਆ ਇਸ ਤਰ੍ਹਾਂ ਕੁੰਡਾ ਵਿੱਚ ਦੀ ਪਾ ਕੇ ਪੰਜਾਂ ਦੇ, ਫਿਰ ਵਲ ਪਾ ਕੇ ਦੋ ਵਾਰੀ, ਦੋ ਕੁੰਡੇ ਉਲਟੇ, ਇੱਕ ਕੁੰਡਾ ਉਤਾਰਿਆ, ਦੋ ਕੁੰਡੇ ਸਿੱਧੇ ਬਣਾਵਾਂਗੇ ਜੀ। ਹੁਣ ਦੇਖੋ ਜੀ, ਆਪਾਂ ਧਾਗਾ ਆਪਣਾ ਇੱਧਰ ਹੀ ਰੱਖਾਂਗੇ ਪਿੱਛੇ, ਤੇ ਆਪਾਂ ਤਿੰਨ ਕੁੰਡੇ ਉਲਟੇ ਬਣਾ ਲਵਾਂਗੇ। ਹੁਣ ਧਾਗਾ ਆਪਣੇ ਵੱਲ ਰੱਖਾਂਗੇ ਤੇ ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਫਿਰ ਤੋਂ ਧਾਗਾ ਇੱਧਰ ਹੀ ਰੱਖਾਂਗੇ ਪਿਛਲੇ ਪਾਸੇ ਤੇ ਆਪਾਂ ਤਿੰਨ ਕੁੰਡੇ ਉਲਟੇ ਬਣਾ ਲਵਾਂਗੇ। ਧਾਗਾ ਆਪਣੇ ਵੱਲ ਰੱਖਾਂਗੇ, ਦੋ ਕੁੰਡੇ ਸਿੱਧੇ ਬਣਾ ਲਾਂਗੇ, ਲਾਸਟ ਵਾਲਾ ਕੁੰਡਾ ਉਲਟਾ।
ਇੱਥੇ ਦੇਖੋ ਜੀ, ਆਪਾਂ ਪੰਜ ਕੁੰਡਿਆਂ ਤੇ ਫਿਰ ਆ ਗਏ। ਫਿਰ ਤੋਂ ਆਪਾਂ ਇੱਕ ਕੁੰਡਾ ਪਹਿਲਾਂ ਸਿੰਪਲ ਬਣਾ ਲਿਆ ਉਲਟਾ, ਫਿਰ ਵਲ ਪਾ ਕੇ ਇਸ ਤਰ੍ਹਾਂ ਕੁੰਡੇ ਬਣਾ ਲੈਣੇ ਆਪਾਂ। ਜਿਹੜੇ ਆਪਣੇ ਵਿੱਚ ਵਿੱਚ ਵਾਲੇ ਕੁੰਡੇ ਆ, ਉਹ ਆਪਾਂ ਇਸ ਤਰ੍ਹਾਂ ਬਣਾ ਲੈਣੇ ਆ।
ਤੇ ਲਓ ਜੀ, ਆਪਾਂ ਦੋ ਡਿਜ਼ਾਈਨ ਬਣਾਏ ਆ। ਦੇਖੋ ਜੀ, ਬਹੁਤ ਸੋਹਣਾ ਬਣਦਾ। ਤੇ ਆਪਾਂ ਥੋੜ੍ਹਾ ਤੁਹਾਨੂੰ ਜ਼ਿਆਦਾ ਬਣਿਆ ਹੋਇਆ ਦਿਖਾਉਂਦੇ, ਤੇ ਜ਼ਰੂਰ ਆਪਣਾ ਟਰਾਈ ਕਰਿਓ ਤੇ ਬਣਾਇਓ ਕੋਟੀ, ਸਵੈਟਰ, ਜੈਕਟ। ਦੇਖੋ ਜੀ, ਕਿਸੇ ਵੀ ਰੰਗ 'ਚ ਆਪਾਂ ਬਣਾ ਸਕਦੇ ਹਾਂ, ਬਹੁਤ ਸੋਹਣੇ ਬਣਦਾ ਡਿਜ਼ਾਈਨ। ਚਲੋ, ਕਿਸੇ ਵੀ ਰੰਗ 'ਚ ਬਣਾ ਸਕਦੇ ਹੋ ਤੁਸੀਂ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਸੋਹਣਾ ਜਿਹਾ ਕਰ ਦਿਓ ਜੀ, ਕਮੈਂਟ। ਤੇ ਜਿਹੜੀਆਂ ਭੈਣਾਂ ਆਪਾਂ ਨੂੰ ਕਮੈਂਟ ਕਰਦੀਆਂ, ਉਹਨਾਂ ਦਾ ਬਹੁਤ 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 ਧੰਨਵਾਦ ਭੈਣੋ ਤੁਹਾਡਾ। ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ, ਤੁਹਾਡੀਆਂ ਲੰਮੀਆਂ ਉਮਰਾਂ ਕਰੇ ਵਾਹਿਗੁਰੂ। ਤੇ ਇਸੇ ਤਰ੍ਹਾਂ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਜੀ। ਚਲੋ, ਜਿਹੜੇ ਕਰਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਸੋਹਣਾ ਕਮੈਂਟ ਵਾਸਤੇ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।